ਅਗਲੀ ਖਬਰ ਮਲੋਟ ਤੋਂ। ਮਲੋਟ ਦੇ ਵਿੱਚ ਪਿਛਲੇ ਦਿਨੀ ਜੋ ਕਿ ਬਿਜਲੀ ਘਰ ਦੇ ਵਿੱਚ ਅੱਗ ਲੱਗ ਚੁੱਕੀ ਸੀ ਤੇ ਕੈਬਨਿਟ ਮੰਤਰੀ ਅੱਜ ਬਲਜੀਤ ਕੌਰ ਉੱਥੇ ਪਹੁੰਚੇ ਨੇ ਤੇ ਉਹਨਾਂ ਨੇ ਜਾਇਜ਼ਾ ਲਿਆ। ਜਾਇਜ਼ਾ ਲੈਣ ਦੇ ਉਪਰੰਤ ਉਹਨਾਂ ਨੇ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਤੇ ਦੁੱਖ ਦਾ ਪ੍ਰਗਟਾਵਾ ਵੀ ਕੀਤਾ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਰੁੱਝੀ ਹੋਈ ਆ ਕਿ ਜੋ ਕਿਸਾਨਾਂ ਦੀ ਕਣਕਾਂ ਦਾ ਨੁਕਸਾਨ ਹੋਇਆ, ਕਣਕਾਂ ਅੱਗ ਦੇ ਨਾਲ ਮੱਚੀਆਂ, ਉਸ ਦੀ ਭਰਪਾਈ ਅਸੀਂ ਜ਼ਰੂਰ ਕਰਾਂਗੇ, ਮੁਆਵਜ਼ਾ ਰਾਸ਼ੀ ਜ਼ਰੂਰ ਦੇਵਾਂਗੇ। ਤੇ ਉੱਥੇ ਉਹਨਾਂ ਨੇ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੇ ਵਿੱਚ ਦੁੱਖ ਦਾ ਪ੍ਰਗਟਾਵਾ ਵੀ ਜ਼ਰੂਰ ਕੀਤਾ। ਉਹਨਾਂ ਨੇ ਕਿਹਾ ਕਿ ਭਾਰਤ ਪਾਕਿਸਤਾਨ ਨਾਲ ਇੱਕ ਦੋਸਤੀ ਦਾ ਹੱਥ ਵਧਾਇਆ ਗਿਆ ਸੀ, ਪਰ ਜੇਕਰ ਕੋਈ ਅਜਿਹੀਆਂ ਸ਼ਰਾਰਤਾਂ ਕਰੇਗਾ ਤਾਂ ਪਾਬੰਦੀਆਂ ਵੀ ਲਾਵਾਂਗੇ। ਵਪਾਰਕ ਸਾਂਝ ਤੇ ਵੀ ਪਾਬੰਦੀ ਨਾਲ ਲੋਕਾਂ ਤੇ ਅਸਰ ਤਾਂ ਪਵੇਗਾ ਹੀ। ਕੈਬਨਿਟ ਮੰਤਰੀ ਬਲਜੀਤ ਕੌਰ ਨੇ ਵੱਡਾ ਬਿਆਨ ਦਿੱਤਾ, ਉਹ ਵੀ ਤੁਹਾਨੂੰ ਸਾਂਝਾ ਕਰਦੇ ਹਾਂ ਅਸੀਂ। ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਉਹ ਉੱਥੇ ਪਹੁੰਚੇ ਮਲੋਟ, ਜਿੱਥੇ ਕਿ ਉਹਨਾਂ ਨੇ ਪਹਿਲਾਂ ਤਾਂ ਗ੍ਰਿਡ ਦਾ ਜਾਇਜ਼ਾ ਲਿਆ ਜੋ ਪਿਛਲੇ ਦਿਨੀ ਅੱਗ ਦੀ ਲਪੇਟ ਦੇ ਵਿੱਚ ਆ ਗਿਆ ਸੀ, ਤੇ ਉਸ ਤੋਂ ਬਾਅਦ ਉਹਨਾਂ ਨੇ ਪਹਿਲਗਾਮ ਬਾਰੇ ਵੀ ਜਿਹੜੀ ਗੱਲਬਾਤ ਕੀਤੀ।
ਮੈਡਮ, ਕੀ ਕਹਿਣਾ ਚਾਹੋਗੇ ਯਾਰ, ਮ- ਅਹ ਮਲੋਟ ਦੇ ਬਿਜਲੀ ਘਰ ਨੂੰ ਜਿਹੜੀ ਭਿਆਨਕ ਅੱਗ ਲੱਗੀ ਸੀ, ਕਿੰਨਾ ਕੁ ਨੁਕਸਾਨ ਹੈਗੀ ਹੈ, ਕਿਸ ਤਰ੍ਹਾਂ ਦੀ ਕਾਰ ਅਹ ਜਾਂਚ ਦੀ ਗੱਲ ਕਰ ਰਹੇ ਹੋ?
ਦੇਖੋ, ਪਹਿਲਾਂ ਤਾਂ ਮੈਂ ਪਰਮਾਤਮਾ ਦਾ ਸ਼ੁਕਰ ਅਦਾ ਕਰਾਂਗੀ ਕਿ ਕੋਈ ਵੀ ਇੱਥੇ ਜਾਨੀ ਨੁਕਸਾਨ ਨਹੀਂ ਹੋਇਆ ਔਰ ਅੱਗ ਬਹੁਤ ਭਿਅੰਕਰ ਸੀ, ਕਾਫੀ ਜ਼ਿਆਦਾ, ਔਰ ਖਾਸ ਕਰਕੇ ਜਿਹੜੀ ਤੇਲ ਨਾਲ ਲੱਗੀ ਅੱਗ ਉਹ ਫਾਇਰ ਬ੍ਰਿਗੇਡ ਨੂੰ ਬੁਝ ਵੀ ਨਹੀਂ ਰਹੀ ਸੀ, ਪਰ ਪ੍ਰਸ਼ਾਸਨ ਨੇ ਔਰ ਸਾਰੇ ਡਿਪਾਰਟਮੈਂਟ ਨੇ ਰਲ ਕੇ ਔਰ ਸਾਰੇ, ਮੈਂ ਤਾਂ ਬਾਕੀ ਜ਼ਿਲ੍ਹਿਆਂ ਦੇ ਡੀਸੀਜ਼ ਦਾ ਵੀ ਸ਼ੁਕਰਾਨਾ ਅਦਾ ਕੀਤਾ ਕਿ ਉਹਨਾਂ ਨੇ ਮੌਕੇ 'ਤੇ ਜਿਹੜਾ ਜੱਦੋ ਜਹਿਦ ਕਰਕੇ ਇਹਨੂੰ ਬੁਝਾ ਲਿਆ ਅੱਗ ਨੂੰ। ਔਰ ਅੱਜ ਜੋ ਮੈਂ ਆ ਕੇ ਇੱਥੇ ਦੇਖਿਆ, ਇੰਸਪੈਕਸ਼ਨ ਕੀਤੀ ਆ, ਤਾਂ ਉਹਦੇ ਵਿੱਚ ਐਸ ਡੀ ਓ ਸਾਹਿਬ, ਐਕਸੀਅਨ ਸਾਹਿਬ ਦੀ ਜੋ ਰਿਪੋਰਟ ਹੈ, ਇਹਦੇ ਮੁਤਾਬਕ ਸਾਡੇ ਕੋਲ ਤਕਰੀਬਨ ਪੰਤਾਲੀ ਕੁ ਸੌ ਪੁਰਾਣੇ ਟਰਾਂਸਫਾਰਮਰ ਪਏ ਸੀ ਜਿਹੜੇ ਉਹ ਡੈਮੇਜ ਹੋਏ ਆ ਔਰ ਚਾਰ ਸੌ ਜਿਹੜੇ ਨਵਿਆਂ ਦੀ ਫਿਗਰ ਦਿੱਤੀ ਜਾ ਰਹੀ ਹੈ ਔਰ ਹਲੇ ਚੈੱਕ ਕਰ ਰਹੇ ਨੇ ਵੀ ਕਿਸ ਲੈਵਲ ਤੱਕ ਦਾ ਡੈਮੇਜ ਹੈ। ਸੋ ਵੱਡੀ ਗੱਲ ਇਹ ਹੈ ਕਿ ਜੋ ਡਿਪਾਰਟਮੈਂਟ ਵੱਲੋਂ ਦੱਸਿਆ ਗਿਆ ਕਿ ਇਹਦੇ ਨਾਲ ਸਾਡੇ ਆਮ ਲੋਕਾਂ ਦਾ ਜਨਜੀਵਨ ਜਿਹੜਾ ਉਹ ਬਿਜਲੀ ਦੀ ਕਿਸੇ ਕਮੀ ਤੋਂ ਪ੍ਰਭਾਵਿਤ ਨਹੀਂ ਹੋਏਗਾ। ਸੋ ਪੂਰੀ ਤਰ੍ਹਾਂ ਸਰਕਾਰ ਨੇ ਇਹਨੂੰ ਕੰਟਰੋਲ ਕੀਤਾ। ਸੋ ਉਹਦੇ ਲਈ ਮੈਂ ਡਿਪਾਰਟਮੈਂਟ ਨੂੰ ਵੀ ਇਹਦਾ ਸ਼ੁਕਰੀਆਨਾ ਅਦਾ ਅਦਾ ਕਰਾਂਗੀ।
ਕਾ- ਕਾਰਨ ਕੀ ਦੱਸਿਆ ਜਾ ਰਿਹਾ ਹੈਗਾ ਵੀ ਇਸ ਅੱਗ ਲੱਗਣ ਦਾ ਹੈਗਾ? ਜੇ ਕੋਈ ਕਾਰਨ ਹੈਗਾ ਤਾਂ ਉਸਦੀ ਕੋਈ ਜਾਂਚ ਪੜਤਾਲ ਵੀ ਕਰਵਾ ਰਹੇ ਹੋ?
ਕਰਾਵਾਂਗੇ ਜੀ ਜਾਂਚ ਪੜਤਾਲ। ਜਿੱਥੋਂ ਤੱਕ ਡਿਪਾਰਟਮੈਂਟ ਨੇ ਦੱਸਿਆ ਕਿ ਸ਼ਾਇਦ ਲਾਗੇ ਕੋਈ ਸਾਡੇ ਨਸ਼ਾ ਛਡਾਊ ਕੇਂਦਰ ਦੇ ਵਾਲੇ ਪਾਸਿਓਂ ਇਹ ਅੱਗ ਆਈ ਸੀ। ਸੋ ਦੇਖਦੇ ਹਾਂ ਕਿ ਉਹ ਮੈਨੂੰ ਤਾਂ ਨਹੀਂ ਲੱਗਦਾ ਕਿ ਕੋਈ ਸ਼ਰਾਰਤੀ ਅਨਸਰ ਐਡਾ ਦਾ ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ, ਪਰ ਫਿਰ ਵੀ ਜੇ ਕੋਈ ਇਸ ਤਰ੍ਹਾਂ ਦੀ ਗੱਲ ਹੈ ਤਾਂ ਉਹਦੇ 'ਤੇ ਕਾਰਵਾਈ ਕਰਾਂਗੇ।
ਖੇਤਾਂ ਦੇ ਵਿੱਚ ਅੱਗ ਲੱਗ ਰਹੀ ਹੈਗੀ ਆ, ਅੱਜ ਤੁਸੀਂ ਖੇਤਾਂ ਦਾ ਸਰਵਾ ਕਰਨ ਜਾ ਰਹੇ ਹੋ, ਕਿਸਾਨਾਂ ਨੂੰ ਮਿਲਣ ਜਾ ਰਹੇ ਹੋ, ਕੀ ਕ- ਕਿਸਾਨਾਂ ਦੀ ਮਦਦ ਕੀਤੀ ਜਾ ਰਹੀ ਹੈ?
ਮੈਂ ਇਸ ਤੋਂ ਪਹਿਲਾਂ ਵੀ ਜਿੱਦਣ ਇਹ ਅੱਗ ਲੱਗੀ ਆ ਉੱਦਣ ਵੀ ਪਹੁੰਚੀ ਸੀ ਔਰ ਮੈਂ ਵਾਅਦਾ ਕੀਤਾ ਸੀ ਆਪਣੇ ਭਰਾਵਾਂ ਦੇ ਨਾਲ ਕਿ ਚਲੋ ਸਰਕਾਰ ਨੇ ਮੁਆਵਜ਼ਾ ਦੇਣਾ, ਸਾਡਾ ਫਰਜ਼ ਅਸੀਂ ਜਲਦੀ ਮੁਆਵਜ਼ਾ ਦੇਵਾਂਗੇ ਔਰ ਜਿੰਨਾ ਹੋ ਸਕਦਾ ਮੈਂ ਆਪਣੀ ਇੱਕ ਤਨਖਾਹ ਦੇਣ ਦਾ ਵੀ ਵਾਅਦਾ ਕੀਤਾ ਸੀ, ਅੱਜ ਮੈਂ ਉਹ ਵੀ ਉਹਨਾਂ ਦੇ ਸਪੁਰਦ ਕਰਨ ਜਾਵਾਂਗੀ। ਔਰ ਉਹਨਾਂ ਪਰਿਵਾਰਾਂ ਨੂੰ ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨਾਂ ਨੇ ਸਹਿਯੋਗ ਦਿੱਤਾ ਔਰ ਮੇਰੇ ਨਾਲ, ਕਿਉਂਕਿ ਮੈਂ ਇੱਕ ਜੋ ਆਵਾਜ਼ ਉਠਾਈ ਸੀ, ਉਹ ਮੇਰੇ ਨਾਲ ਕਈ ਐਨ ਆਰ ਆਈ ਭਰਾਵਾਂ ਨੇ ਵੀ ਸਾਥ ਦਿੱਤਾ। ਸੋ ਅਸੀਂ ਉਹਨਾਂ ਦੀ ਮਾਲੀ ਸਹਾਇਤਾ ਵੀ ਅੱਜ ਕਰਨ ਜਾ ਰਹੇ ਹਾਂ ਨਿੱਜੀ ਤੌਰ 'ਤੇ, ਔਰ ਉਹਨਾਂ ਨੂੰ ਕਣਕ, ਤੂੜੀ ਜੋ ਪਸ਼ੂਆਂ ਦੇ ਲਈ ਉਹ ਸਾਰਾ ਅਸੀਂ ਸਹਿਯੋਗ ਦੇਣ ਜਾ ਰਹੇ।
ਕੋਈ ਤਾਂ ਸਰਕਾਰ ਨੇ ਪ੍ਰਪੋਜ਼ਲ ਬਣਾਈ ਹੈ ਕੋਈ ਮੁਆਵਜ਼ੇ ਦੀ ਰਾਸ਼ੀ ਦੇਣ ਦੀ?
ਬਿਲਕੁਲ ਜੀ, ਅਸੀਂ ਉਸੇ ਦਿਨ ਹੀ ਸਾਰਾ ਜਿਹੜਾ ਅਫਸਰ ਸਾਹਿਬਾਨ ਪਹੁੰਚ ਗਏ ਸੀ ਔਰ ਉਹਦਾ ਸਾਰਾ ਤਿਆਰ ਕਰਕੇ ਜਲਦੀ ਕਿਸਾਨਾਂ ਨੂੰ ਰਾਹਤ ਦੇਵਾਂਗੇ।
ਪਹਿਲਗਾਮ ਦੇ ਵਿੱਚ ਜਿਹੜਾ ਹੈਗਾ ਅਹ, ਘਾਤਕ ਹਮਲਾ ਹੋਇਆ ਹੈਗਾ, ਕਾਫੀ ਅਹ, ਲੋਕ ਸ਼ਹੀਦ ਹੋਏ ਹੈਗੇ ਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਹੀ ਮੰਦਭਾਗੀ ਘਟਨਾ, ਔਰ ਮੈਂ ਕਹਾਂਗੀ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਧਾਰਮਿਕ ਪੱਖੋਂ ਲੈ ਲਓ ਜਾਂ ਮਜ਼ਹਬ ਨੂੰ ਲੈ ਕੇ ਇੱਕ ਫਰਕ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਔਰ ਇਹ ਸ਼ਰਾਰਤੀ ਅਨਸਰਾਂ ਦਾ ਹੀ ਕੰਮ ਹੁੰਦੇ ਆ ਜਦੋਂ ਅਸੀਂ ਕਿਸੇ ਧਰਮ ਦੇ ਨਾਂ 'ਤੇ ਕਿਸੇ ਨੂੰ ਵਿਤਕਰਾ ਜਾਂ ਉਸ ਨੂੰ ਮਾਰਿਆ ਜਾਂਦਾ। ਸੋ ਮੈਂ ਇਸ ਦੀ ਸਖਤੀ ਨਾਲ ਨਿੰਦਾ ਕਰਦੀ ਹਾਂ ਔਰ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਨਾ ਦਿੱਤਾ
ਜਿਵੇਂ ਕਿ ਭਾਰਤ ਨੇ ਪਾਕਿਸਤਾਨ ਨਾਲ ਜਿਹੜੀ ਸਾਂਝ ਬਣਾਈ ਸੀ, ਅ, ਅ, ਉਹਨੇ ਉਹ ਪੱਤਾ ਪਾਬੰਦੀ ਲਾ ਦਿੱਤੀ ਗਈ, ਕੀ ਲੱਗਦਾ ਹੈ ਕਿ ਉਸ ਤੇ ਫ- ਫਰਕ ਪਊਗਾ ਉਸ ਨਾਲ?
ਜਾਏ। ਦੇਖੋ, ਪਾਕਿਸਤਾਨ ਦੇ ਹਮੇਸ਼ਾ ਹੀ ਇਸੇ ਤਰ੍ਹਾਂ ਦੇ ਸੰਬੰਧ ਰਹੇ ਆ, ਜਦਕਿ ਭਾਰਤ ਵੱਲੋਂ ਹਮੇਸ਼ਾ ਹੀ ਇੱਕ ਦੋਸਤੀ ਦੀ ਸਾਂਝ ਵਾਲਾ ਸੁਨੇਹਾ ਦਿੱਤਾ ਗਿਆ। ਸਾਡੇ ਬਹੁਤ ਸਾਰੇ ਪੰਜਾਬੀਆਂ ਦੇ ਕਹਿ ਲਓ ਕਿ ਲੋਕਾਂ ਦੇ ਮਨਾਂ 'ਚ ਕੋਈ ਫਰਕ ਨਹੀਂ ਹੈ, ਪਰ ਇਹ ਕੋਈ ਪੋਲੀਟੀਕਲ ਜਾਂ ਕਹਿ ਲਓ ਸ਼ਰਾਰਤਾਂ ਕਹਿ ਲਓ। ਸੋ ਜਦੋਂ ਇਸ ਤਰ੍ਹਾਂ ਦੇਸ਼ ਦੇ ਵਿੱਚ ਨੁਕਸਾਨ ਹੋਏਗਾ ਤਾਂ ਅਸੀਂ ਇਹ ਪਾਬੰਦੀਆਂ ਵੀ ਲਾਵਾਂਗੇ ਫਿਰ।
ਮੇਰੇ ਕਹਿਣ ਦਾ ਮਕਸਦ ਹੈ ਵੀ ਵਪਾਰਕ ਸਾਂਝ ਸੀ ਜਿਹੜੀ, ਉਹਦੇ ਉੱਤੇ ਰੋਕ ਲਾਈ ਗਈ, ਉੱਧਰੋਂ ਸਮਾਨ ਆਉਂਦਾ ਸੀ, ਇੱਧਰੋਂ ਜਾਂਦਾ ਸੀਗਾ, ਉਸ ਤੋਂ ਕੀ ਅਸਰ ਪਊਗਾ?
ਫਰਕ ਤਾਂ ਪੈਂਦਾ ਹੀ ਹੈ, ਜਦੋਂ ਸਾਡੇ ਆਂਢ ਗੁਆਂਢ ਦੇ ਦੇਸ਼ਾਂ ਦੇ ਨਾਲ ਸੰਬੰਧ ਵਿਗੜਦੇ ਆ ਤਾਂ ਸਾਰਾ ਜਨਜੀਵਨ ਹੀ ਇਫੈਕਟ ਹੁੰਦਾ। ਸੋ ਕੋਸ਼ਿਸ਼ ਤਾਂ ਇਹ ਹੁੰਦੀ ਹੈ ਕਿ ਇਹੋ ਜਿਹੇ ਫੈਸਲੇ ਨਾ ਹੀ ਲੈਣੇ ਪੈਣ, ਪਰ ਜਦੋਂ ਲੋਕਾਂ ਦੀ ਸੁਰੱਖਿਆ ਦਾ ਦਾ ਸਵਾਲ ਆਉਂਦਾ ਤਾਂ ਲੈਣੇ ਪੈਂਦੇ ਆ।
ਕਿਸ ਤਰ੍ਹਾਂ ਦੀ ਜਾਂਚ ਕਰਨ ਮੰਗ ਕਰਦੇ ਹੋ ਵੀ ਕੇਂਦਰ ਸਰਕਾਰ ਦੀ ਜਿਹੜੀ ਜਾਂਚ ਪੜਤਾਲ ਕਰੇ, ਜਿਹੜਾ ਇਨਸਾਫ ਮਿਲੇ ਜਿਨ੍ਹਾਂ ਦੇ ਅਹ,
ਦੇਖੋ, ਮੈਂ ਤਾਂ ਇਹ ਕਹਾਂਗੀ ਕਿ ਇਹੋ ਜਿਹੇ ਲੋਕਾਂ ਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹੀ ਕਾਰਵਾਈ ਨਾ ਹੋਵੇ, ਔਰ ਇਹਦੇ ਪਿੱਛੇ ਕੀ ਸ਼ਰਾਰਤ ਹੈ ਇਹਨੂੰ ਵੀ ਮੂਹਰੇ ਲੈ ਕੇ ਆਉਣਾ ਚਾਹੀਦਾ ਇਸ ਗੱਲ।